ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਅੱਜ ਦੀ ਵੀਡੀਓ ਵਿੱਚ ਦੋ ਝੋਟੀਆਂ ਦਿਖਾਵਾਂਗੇ ਤਾਜ਼ੀਆਂ ਸੂਈਆਂ ਵੀ, ਇੱਕ ਕਾਲੀ ਤੇ ਇੱਕ ਬੂਰੀ ਝੋਟੀ ਤਾਜ਼ੀ ਸੂਈ ਸਵਾਈ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ
ਅਠੱਤਰ ਅੱਠ ਸੌ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸੌ ਸਤਾਸੀ ਪਚੱਤਰ ਨੌ ਸੌ ਸਤਾਈ।
ਸਤਾਈ ਜੀ।
ਅੱਜ ਆਪਾਂ ਦੋ ਝੋਟੀਆਂ ਦਿਖਾਵਾਂਗੇ ਸੂਈਆਂ ਸਵਾਈਆਂ
ਹਾਂ ਵੀਰੇ, ਰਾਤ ਸੂਈ ਇਹ ਬਾਰਾਂ ਇੱਕ ਵਜੇ।
ਇਕੱਠੀਆਂ।
ਹਾਂਜੀ।
ਪਹਿਲਾ ਨੰਬਰ ਜਿਹੜੀ ਬੂਰੀ ਦੇਖੀ ਜਾਂਦੇ ਆ, ਸੂਆ ਕਿਹੜਾ ਸੂਈ ਆ ਬਾਈ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਬੱਚਾ ਇਹਨੇ ਕੀ ਦਿੱਤਾ?
ਇਹ ਕੱਟੀ ਦਿੱਤੀ ਹੈ ਜੀ, ਕਾਲੇ ਰੰਗ ਦੀ।
ਕੱਟੀ ਦੇ ਕਾਲੇ ਰੰਗ 'ਚ ਹਨਾ, ਪਿਓਰ ਬੂਰੀ ਝੋਟੀ ਆ, ਕਿਆ ਬਾਤ ਆ, ਜਿੰਦ ਜਾਨ ਵਾਲੀ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਆਪਾਂ ਨੂੰ?
ਇਹ ਚੌਦਾਂ ਲੀਟਰ ਦੀ ਆਪਾਂ ਤਸੱਲੀ ਨਾਲ ਦੇਵਾਂਗੇ, ਗਾਰੰਟੀ ਨਾਲ ਮੈਂ
ਠੀਕ ਆ ਵੀ ਸਾਂਭਣ ਵਾਲਾ ਬੰਦਾ ਚਾਹੀਦਾ, ਸੱਤ ਕਿਲੋ ਪਰ ਟਾਈਮ ਦਾ ਦੁੱਧ ਦਊਗੀ।
ਹਾਂ ਦੇਊਗੀ।
ਤੇ ਜੇਰ ਜੂਰ ਕਿਵੇਂ ਪੈਗੀ?
ਜਮਾ ਓਕੇ ਹੈ ਜੀ, ਦੋਨਾਂ ਦੀ ਜੇਰ ਓਕੇ ਹੈ।
ਤੇ ਚਵਾਈ ਚੁਈ ਠੀਕ ਹੈ, ਠੀਕ ਹੈ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ ਹਨਾ।
ਚਵਾਈ ਇੱਕ ਨੰਬਰ ਹੈ ਜੀ, ਚਵਾਈ ਗਊਆਂ ਨਾਲ ਦੀ ਹੈ ਜਮਾ ਇੱਕ ਨੰਬਰ ਹੈ ਜੀ।
ਤੇ ਰੇਟ ਬਾਜ਼ਾਰ ਇਹਦਾ ਕੀ ਰਹੂਗਾ?
ਰੇਟ ਬਾਜ਼ਾਰ ਇਹਦਾ ਲੈਣ ਦਾ ਹੀ ਰਹੂਗਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਜੀ।
ਮਾੜਾ ਮੋਟਾ ਮਾਨਤਾਨ ਕਰ ਦਾਂਗੇ ਤੋਰ ਦੀ ਬਾਤ।
ਬਸ ਮਾੜਾ ਮੋਟਾ ਮਾਨਤਾ ਨਹੀਂ ਹੋਊਗਾ ਜੀ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਮੱਥੇ ਤੇ ਫੁੱਲੀ, ਪਿਓਰ ਬੂਰੀ ਝੋਟੀ ਜਮਾਂ, ਤੀਜਾ ਸੂਆ ਸੂਈ ਸਵਾਈ ਆ। ਤੇ ਥਣ ਥੁਣ ਦੇਖੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਗਰਨੇ ਵਰਗਾ ਥਣ ਆ ਜਮਾਂ। ਤੇ ਚੋਣ ਪਸਵਾ ਵੀਰੇ ਸਿੱਟਦੇ ਆ ਲਾਠੀ ਚਾਰਜ ਵਰਗਾ।
ਜੋ ਮੈਂ ਕਿਹਾ ਇੱਕ ਨੰਬਰ ਜੀ, ਚੀਚੀ ਵਰਗਾ ਚਵਾ ਜੀ,
ਠੀਕ ਹੈ, ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਆਪਾਂ ਕਰ ਦਾਂਗੇ ਮੌਕੇ ਤੇ।
ਮੌਕੇ ਤੇ ਮਾਨਤਾ ਹੋਊਗਾ ਜੀ।
ਸੋ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ, ਇੱਕ ਪੰਦਰਾਂ ਡਿਮਾਂਡ ਆ। ਤੇ ਥਣ ਲੇਵਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇ। ਬੱਚਾ ਇਹਦੇ ਵਿੱਚ ਆ ਗਈ ਕੱਟੀ ਤੇ ਜੇਰ ਜੂਰ ਜਮਾ ਓਕੇ ਆ। ਤੇ ਤੀਜਾ ਸੂਆ ਸੂਈ ਆ, ਬੱਚਾ ਦੇਖੋ ਬਹੁਤ ਪਿਆਰਾ, ਕੱਟੀ ਵੀ ਚੰਗੇ ਸੀਮਨ ਦੇ ਕਿਤੇ ਪਾਲਕ ਕੱਟੀ ਆ ਪਿੱਛੇ ਇਹਦੇ। ਤੇ ਬੂਰੀ ਆ ਗਈ ਝੋਟੀ। ਤੇ ਬਾਈ ਦੂਜੇ ਨੰਬਰ ਤੇ ਆਪਾਂ ਜਿਹੜੀ ਮੋਹਰਾ ਦੀ ਝੋਟੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਆ ਜੀ?
ਇਹ ਦੂਜੇ ਸੂਏ ਜੀ, ਇਹਨੇ ਬੱਚਾ ਕੱਟਾ ਜੀ।
ਦੂਜਾ ਸੂਏ ਨੇ ਬੱਚਾ ਕੀ ਦਿੱਤਾ? ਅੱਛਾ, ਇਹਨੇ ਕਰ ਦਿੱਤਾ ਕੱਟਾ। ਤੇ ਜੇਰ ਜੂਰ ਵਧੀਆ ਪੈ ਗਈ ਤੇ ਚਵਾਈ ਚੁਈ ਕਿਵੇਂ ਆ?
ਹਾਂਜੀ, ਜਮਾ ਓਕੇ ਹੈ ਜੀ, ਜਮਾ। ਚਵਾਈ ਇਹਦੀ ਵੀ ਇੱਕ ਨੰਬਰ ਹੈ ਵੀਰੇ।
ਠੀਕ ਆ। ਸੋ ਥਣ ਦੇਖੋ ਨੇੜ ਤੋਂ ਯਾਰ, ਕਿਆ ਬਾਤਾਂ, ਪੀੜ੍ਹੀ ਪਾਵੇ ਟਾਈਪ ਥਣ ਲੱਗੇ ਪਿਆ। ਕਿੰਨਾ ਕੁ ਅੰਦਾਜ਼ਾ ਮੰਨ ਕੇ ਚੱਲੇ ਦੁੱਧ ਵਾਲਾ ਬੰਦਾ ਇਹਦਾ?
ਦੁੱਧ ਵੀਰੇ ਆਪਾਂ ਕਹਿਣ ਨੂੰ ਗੱਪ ਮਾਰਨ ਚਾਹੇ ਸੋਲਾਂ ਕਾਲਾ ਸਤਾਰਾਂ ਕਾਲਾ, ਆਪਾਂ ਚੌਦਾਂ ਕੁ ਲੀਟਰ ਦੁੱਧ ਹੀ ਕਹਿ ਕੇ ਦਿੰਦੇ।
ਠੀਕ ਹੈ ਵੀ ਚੌਦਾਂ ਕੁ ਚੰਗੇ ਪੱਠੇ ਪਾਲੂ ਦੇ ਦੂ ਇਹਨਾਂ।
ਚੌਦਾਂ ਕੁ ਸਾਨੂੰ ਮਾਲਕ ਨੇ ਕਿਹਾ ਵੀ ਆਮ ਦਰਮਿਆਨੀ ਸੇਵਾ ਦੇ ਚੌਦਾਂ ਲੀਟਰ ਦਿੱਤਾ ਵਾ
ਬਾਕੀ ਆਪਦਾ ਮਨ ਵੀ ਕਹਿੰਦਾ ਵੀ ਵਜਨ ਹੈਗਾ ਇਹ ਇੰਨਾ।
ਹੈਗਾ ਜੀ। ਚੰਗੀ ਸੇਵਾ ਵਾਲੇ ਕੋਲ ਬਾਕੀ ਪੰਦਰਾਂ ਸੋਲਾਂ ਦੇ ਦੂ, ਨਹੀਂ ਚੌਦਾਂ ਤੱਕ ਕਿਧਰੇ ਗਿਆ ਜੀ।
ਰੇਟ ਇਹਦਾ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਦਾ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਹਾਂ ਨਹੀਂ ਹੈ, ਬਸ ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਤੋਰ ਦੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਕੁੰਡੇ ਸਿੰਗਾਂ ਦੀ ਆ ਤੇ ਵਜਨ ਵਜੂਦ ਝੋਟੀ 'ਚ ਬਹੁਤ ਜ਼ਿਆਦੇ ਆ। ਦੂਜਾ ਸੂਆ ਸੂਈ ਆ, ਰਾਤ ਦੀ ਸੂਈ ਵੀ ਆ। ਤੇ ਜਿਹੜੇ ਵੀਰੇ ਕਹਿੰਦੇ ਆਪਾਂ ਘਰੇਲੂ ਝੋਟੀ ਲੈਣੀ ਆ ਦੁੱਧ ਪੀਣ ਵਾਸਤੇ ਤਸੱਲੀ ਜਾਣੀ, ਅਸੀਂ ਹਰਿਆਣੇ ਜਾਣਾ ਹੋਰ ਜਾਣਾ, ਕਿਤੇ ਹਰਿਆਣੇ ਕਿਤੇ ਜਾਣ ਦੀ ਲੋੜ ਨਹੀਂ। ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਮਾਣ ਤਾਣ ਹੋਊਗਾ, ਆਪਦੇ ਚੋ ਕੇ ਧਾਰਾ ਮਾਰ ਕੇ ਤਸੱਲੀ ਕਰਕੇ ਲੈ ਕੇ ਜਾਓ। ਵਜਨ ਵੀ ਝੋਟੀ 'ਚ ਬਹੁਤ ਆ। ਇੰਨੀ ਗੱਲ ਦਾ ਮੇਰਾ ਦਾਅਵਾ, ਜਿਹੜੀ ਝੋਟੀ ਦੇ ਇੱਕ ਲੱਖ ਪੱਚੀ ਹਜ਼ਾਰ ਵੀਰ ਨੇ ਇੱਥੇ ਮੰਗ ਲਿਆ, ਜਿਹੜੀ ਮਰਜ਼ੀ ਮੰਡੀ ਜਿੱਥੇ ਮਰਜ਼ੀ ਜਾ ਵੜਿਓ, ਇਹਦੇ ਦੇ ਨਾਲ ਰਲਦੀ ਮਿਲਦੀ ਮੁੱਲ ਡੇਢ ਲੱਖ ਹੋਊਗਾ ਜਮਾ।
ਤੇ ਆਪਣਾ ਚੱਲ ਵਪਾਰ ਦਾ ਕੰਮ ਆਪਾਂ ਨੂੰ ਇਹ ਵੀ ਇੱਥੇ ਘਰੇ ਖੜੀ ਤੇ ਖਰਚਾ ਨਹੀਂ ਪੈਂਦਾ, ਜੋ ਮੰਡੀ ਜਾ ਵੜਦੇ ਖਰਚੇ ਪੈਣ ਲੱਗ ਜਾਂਦੇ ਆ ਹਨਾ।
ਖਰਚਾ ਨਹੀਂ ਪੈਂਦਾ ਵੀਰੇ। ਮੰਡੀ 'ਚ ਖਰਚੇ ਪੈਂਦੇ ਆ, ਕੋਈ ਆਧਾਰ ਸੁਧਾਰ ਦਾ, ਇੱਥੇ ਨਗਦ ਆਧਾਰ ਦਾ ਵੱਟਾ ਬਹੁਤ ਪੈਂਦਾ ਬਾਈ। ਇੱਥੇ ਪੇਮੈਂਟ ਲੱਗਦਾ, ਉੱਥੇ ਆਧਾਰ ਸੁਧਾਰ, ਉੱਥੇ ਉਹੋ ਜਿਹੇ ਮੁੱਲ ਹੁੰਦੇ ਆ।
ਉਹ ਗੱਲ ਦਾ ਵੱਟਾ ਬੜਾ ਪਿਆ ਉਸੇ ਤੈਨੂੰ ਵੀ ਡੇਢ ਮੰਗਣਾ ਪਊ ਇਹਦਾ।
ਡੇਢ ਮੰਗਣਾ ਪਊਗਾ।
ਠੀਕ ਹੈ, ਨੰਬਰ ਬੋਲ ਜੀ ਆਪਣਾ।
ਨੰਬਰ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਸੋ ਇੱਕ ਬੂਰੀ ਤੇ ਇੱਕ ਕਾਲੀ, ਦੋ ਝੋਟੀਆਂ ਸੂਈਆਂ ਸਵਾਈਆਂ, ਜੇਰ ਧਾਰ ਭਾਰ ਸਾਰਾ ਕੁਝ ਹੋ ਗਿਆ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ।